ਹਾਂ ਜੀ ਪ੍ਰਧਾਨ ਜੀ, ਇਹ ਕਣਕ ਆਪਾਂ ਪਟਿਆਲੇ ਜ਼ਿਲ੍ਹੇ ਤੋਂ ਲੈ ਕੇ ਆ, ਕਿਹੜੇ ਬਲਾਕ ਤੋਂ ਲੈ ਕੇ ਆ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਜੋ ਕਿ ਅੱਜ ਉਗਰਾਹਾਂ ਜਥੇਬੰਦੀ ਕਨੀ ਅਸੀਂ ਚਾਰ ਟਰਾਲੀਆਂ ਧਰਮਕੋਟ ਫੱਤਾ ਉੱਥੇ ਲੈ ਕੇ ਅਸੀਂ ਪਹੁੰਚੇ ਹਾਂ। ਪੰਜ ਟਰਾਲੀਆਂ ਕਣਕ ਦੀਆਂ, ਜਿੰਨੇ ਕਿ ਕੱਪੜੇ ਲੀੜੇ 1000-1200 ਸੂਟ ਹੈ, ਇਹਨਾਂ ਨੂੰ ਵੰਡਣ ਵਾਸਤੇ ਅਸੀਂ ਇੱਥੇ ਦੇ ਇੱਕ ਜਿਹੜੇ ਸਾਡੇ ਮੈਂਬਰ ਨੇ ਜਥੇਬੰਦੀ ਦੇ, ਉਹ ਨਾਲ ਨੇ। ਇਹਨਾਂ ਦੀ ਲਿਸਟ ਬਣਾਈ ਹੋਈ ਹੈ। ਲਿਸਟ ਦੇ ਨਾਲ ਦੋ ਦੋ ਗੱਟੇ ਹਰੇਕ ਦੇ ਘਰੇ, ਘਰ ਘਰ ਦੇ 20-20 ਦੇ ਵਿੱਚ ਟਰੈਕਟਰ ਜਾ ਕੇ ਉਹਨਾਂ ਨੂੰ ਅਸੀਂ ਵੰਡਣੇ ਨੇ, ਕਿਉਂਕਿ ਕੋਈ ਵੀ ਕਿਸਾਨ ਜਾਂ ਮਜ਼ਦੂਰ ਦਾਣਿਆਂ ਤੋਂ ਕੋਈ ਵਾਂਝਾ ਨਾ ਰਹਿ ਜੇ ਖਾਣ ਕਿਨੀਓਂ ਜਾਂ ਭੁੱਖਾ ਨਾ ਸੌਂ ਜੇ। ਉਸ ਨੂੰ ਲੈ ਕੇ ਜਥੇਬੰਦੀ ਨੇ ਵੱਡਾ ਉਪਰਾਲਾ ਕੀਤਾ ਹੈ ਵੀ ਅੱਜ ਜਿਹੜਾ ਅਸੀਂ ਧਰਮਕੋਟ ਫੱਤੇ ਦੇ ਵਿੱਚ ਪੰਜ ਟਰਾਲੀਆਂ ਲੈ ਕੇ ਪਹੁੰਚੇ ਆਂ। ਬਾਕੀ ਗਏ ਉੱਥੇ ਸ਼ੈਲਰ ਦੇ ਵਿੱਚ ਖੜੀਆਂ ਨੇ, ਉਹ ਦੂਸਰੀ ਸ਼ਿਫਟ ਦੇ ਵਿੱਚ ਲੈ ਕੇ ਆਵਾਂਗੇ। ਤਕਰੀਬਨ ਅੱਜ ਪਟਿਆਲੇ ਜ਼ਿਲ੍ਹੇ ਵੱਲੋਂ 24-2500 ਮਣ ਕਣਕ ਹੈ ਜਿਹੜੀ ਅਸੀਂ ਇਕੱਠੀ ਲੈ ਕੇ ਆਏ ਆ ਕਰਕੇ।
ਇਹ ਮਤਲਬ 340 ਘਰ ਨੇ ਜੀ, ਇਹ ਦੋ ਗੱਟੇ ਘਰ ਫਤਿਹ ਦਊਂਗਾ ਜੀ?
ਦੋ ਗੱਟੇ ਇੱਕ ਘਰ ਨੂੰ, ਚਾਹੇ ਉਹ ਦੋ ਜੀ ਨੇ, ਚਾਹੇ ਉਹ ਚਾਰ ਜੀ ਨੇ, ਚਾਹੇ ਤਿੰਨ ਜੀ ਨੇ, ਦੋ ਦੋ ਗੱਟੇ ਹਰੇਕ ਘਰ ਨੂੰ ਦਾਣਿਆਂ ਦੇ ਕਣਕ ਦੇ ਦੇਣੇ ਨੇ। 40 ਕਿਲੋ ਦਾ ਗੱਟਾ ਹੈ। ਸਾਰੇ ਹੀ ਇਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਜਿਹੜਾ ਭੁਗਤਾਨ ਹੈ ਕਰਨਾ।
ਤੇ ਜਿਹੜੇ ਇਹ ਬਿਸਤਰੇ ਨੇ ਜੀ, ਇਹਨਾਂ ਦਾ ਕਿਵੇਂ, ਇੱਕ ਇੱਕ ਬਿਸਤਰਾ ਦਊਂਗਾ ਨਾਲ?
ਇਹ ਬਿਸਤਰਾ, ਜਿੰਨੇ ਬਿਸਤਰੇ ਨੇ ਪਰਿਵਾਰ ਦੇ ਲੋੜ ਮੁਤਾਬਕ, ਜਿਹੜੇ ਜ਼ਿਆਦੇ ਗਰੀਬ ਨੇ ਉਹਨਾਂ ਨੂੰ ਬਿਸਤਰਾ ਵੀ, ਜਿਹੜੇ ਪਰਿਵਾਰ ਜ਼ਿਆਦੇ ਗਰੀਬ ਉਹਨਾਂ ਨੂੰ ਸੂਟ ਵੀ, ਜਿਹੜੇ ਨਹੀਂ ਕਿਸੇ ਨੇ ਲੈਣਾ ਚਾਹੁੰਦਾ ਕੋਈ ਬੜੀ ਗੱਲ ਨਹੀਂ, ਉਹ ਆਪਾਂ ਦੂਸਰੇ ਨੂੰ ਦੇ ਦਾਂਗੇ, ਪਰ ਇਹ ਦੇ ਕੇ ਇੱਥੇ ਹੀ ਜਾਣਾ, ਇਹਨਾਂ ਨੂੰ ਹੀ ਦੇ ਕੇ ਜਾਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।